ਹਾਂਜੀ।
ਜਿਵੇਂ ਤੇਰੀਆਂ ਬੱਕਰੀਆਂ ਯਾਰ ਆਹ ਇਧਰਲੇ ਪਾਸੇ ਬੈਠੀਆਂ ਨੇ, ਮਤਲਬ ਇਹ ਕੱਚੇ ਚ ਆ ਕੇ ਬਹਿ ਗਈਆਂ, ਉਧਰ ਪੱਖਿਆਂ 'ਚ ਕਾਹਤੋਂ ਨਹੀਂ ਬੈਠੀਆਂ ਯਾਰ?
ਹਾਂਜੀ। ਇਹਨਾਂ ਵਾਸਤੇ ਬਾਈ ਪੱਕਾ ਦਾ ਬਣਾਇਆ ਹੀ ਨਹੀਂ ਗਿਆ, ਪੱਕਾ ਨਹੀਂ ਇਹ ਭਾਲਦਿਆਂ ਜਮੀ ਨਾ, ਇਹ ਭਾਲ ਇਹ ਕੱਚੇ 'ਚ ਰਹਿ ਕੇ ਰਾਜੀ ਇਹ।
ਪੱਖੇ ਚੱਲੀ ਜਾਂਦੇ ਆ ਬਾਈ। ਹੈਂ? ਹਾਂ ਹਾਂ, ਕੱਚੇ 'ਚ,
ਹਾਂ, ਨਾਲੇ ਤਾਂ ਇਹਨਾਂ ਦੇ ਪੈਰ ਹੁੰਦੇ ਨੇ ਖਰਾਬ ਪੱਕੇ 'ਚ ਹੀ, ਨਾਲੇ ਇਹਨਾਂ ਦੇ ਗੋਡੇ ਜਾਂਦੇ ਨੇ ਘਾਸ ਗੋ ਹਾਂ ਗੋਡਿਆਂ 'ਚ, ਹਾਂ ਜੀ, ਪੱਕਿਆਂ ਕਰਕੇ ਬੱਕਰੀ ਤੁਰਨ ਹੀ ਰਹਿ ਜਾਂਦੀ ਹੈ ਪੱਕੇ 'ਚ ਤਾਂ।
ਪੱਕੇ 'ਚ? ਹਾਂ, ਠੀਕ ਆ। ਜਿਹੜੇ ਦਾਗ ਜੇ ਲੱਗੇ ਹੁੰਦਾ ਗੋਡਿਆਂ ਤੇ, ਉਹ ਪੱਕਿਆਂ ਕਰਕੇ ਆ, ਉਹ ਤੁਰਨੋਂ ਰਹਿ ਜਾਂਦੀ ਆ।
ਹਾਂ ਜੀ, ਨਾ ਇਹ ਦੁੱਧ ਦਵੇ ਨਾ ਤਾਂ ਦੁੱਧ ਵਧੇ, ਇਹ ਸਲਾਰੂ ਨਹੀਂ ਪਲਦਾ ਉਹਦਾ ਪੱਕੇ 'ਚ ਤਾਂ, ਕਿਉਂ ਦੁੱਧ ਉੱਤਰ ਨੂੰ ਉਹਦਾ ਪਹਿਲੀ ਬਿਮਾਰ ਰਹਿੰਦੀ ਇੱਥੇ, ਪੈਰ ਗਲ ਜਾਂਦੇ ਨੇ ਉਹਦੇ, ਦੁੱਖ ਤਕਲੀਫ ਹੀ ਨਹੀਂ ਹਟਦਾ ਉਹਨੂੰ।
ਮਤਲਬ ਇਹ ਜਾਨਵਰ ਕੱਚੇ ਖਾਤਰ ਆ। ਹਾਂ ਹਾਂ ਹਾਂ, ਹੂੰ।
ਇਹ ਜਿੰਨਾ ਇਹ ਕੱਚੇ 'ਚ ਬਹਿ ਕੇ ਰਾਜੀ ਆ, ਉਹਨਾਂ ਕਿਤੇ ਬਹਿ ਕੇ ਰਾਜੀ ਨਹੀਂ ਪੱਕੇ 'ਚ।
ਲਓ ਬਾਈ, ਇਹ ਖੁਸ਼ੀ ਦੀ ਜਾਣਕਾਰੀ ਆ, ਬਾਈ ਨੇ ਆਪਦਾ ਐਕਸਪੀਰੀਅੰਸ ਸ਼ੇਅਰ ਕੀਤਾ ਤੁਹਾਡੇ ਨਾਲ। ਤੇ ਜੇ ਕੋਈ ਵੀਰ ਭਰਾ ਨੂੰ ਕੋਈ ਜਾਣਕਾਰੀ ਚਾਹੀਦਾ, ਖੁਸ਼ੀ ਦਾ ਨੰਬਰ ਦੇਵਾਂਗਾ, ਤੁਸੀਂ ਜਾਣਕਾਰੀ ਸਾਂਝੀ ਕਰਨਾ। ਜ਼ਿੰਦਗੀ ਲੰਘ ਗਈ। ਖੁਸ਼ੀ, ਕਿੰਨਾ ਟਾਈਮ ਹੋ ਗਿਆ ਬਾਈ ਤੈਨੂੰ ਬੱਕਰੀਆਂ?
ਆਪਾਂ ਨੂੰ ਜੀ ਤੁਸੀਂ ਗੱਲ ਮੁੱਕਦੀ ਕਰੋ, ਮੇਰਾ ਪਿਓ ਚਾਰਦਾ ਹੁੰਦਾ ਸੀ ਪਹਿਲਾਂ, ਇਹ ਜਦ ਇੰਦਰਾ ਗਾਂਧੀ ਦਾ ਰਾਜ ਹੁੰਦਾ ਸੀ ਪੂਰਾ ਸਾਡੇ ਕੋਲ, ਉਦੋਂ ਪਹਿਲਾਂ ਤਾਂ ਮੈਂ ਭੇਡਾਂ ਚਾਰਦਾ ਹੁੰਦਾ ਸੀ, ਫਿਰ ਮੇਰੇ ਪਿਓ ਨੇ ਲੈ ਲੈਂਦੇ ਬੱਕਰੀਆਂ, ਬੱਕਰੀਆਂ ਚਾਰਦਾ ਸੀ, ਹੁਣ ਵੀ ਆਪਣੇ ਪੂਰਾ ਮਾਲ ਆ ਜੀ।
ਹੂੰ ਹਾਂ, ਹੂੰ ਹੂੰ ਹੂੰ
ਫਿਰ ਅਸੀਂ ਦੋਏ ਭਰਾ ਅੱਡ ਅੱਡ ਹੋ ਗਏ, ਮੈਂ ਆਪਣੀਆਂ ਬੱਕਰੀਆਂ ਦਿੱਤੇ ਵੇਚ ਮੇਰੇ ਭਰਾ ਕੋਲ ਨੇ, ਮੇਰੀਆਂ ਬੱਕਰੀਆਂ ਮੈਂ ਅਵਤਾਰ ਗਿੱਲ ਨਾਲ ਪਾਈਆਂ ਤੇ ਜੀ।
ਹੂੰ। ਇਹ ਖੜਾ ਅਵਤਾਰ ਗਿੱਲ।
ਹਾਂ ਜੀ,
ਇਹ ਦੋਨੇ ਹੈਗੇ ਜੁੰਡੀ ਦੇ ਯਾਰ ਭਾਈ।
ਹਾਂ, ਅਵਤਾਰ ਗਿੱਲ ਨਾਲ ਪਾਈਆਂ ਤੇ ਜੀ ਮੈਂ ਬੱਕਰੀਆਂ ਸੀ, ਫਿਰ ਅਸੀਂ ਦੋਏ ਹਿੱਸੇਦਾਰ ਹੋ ਗਏ ਜੀ, ਕਿਉਂ ਰਿਹਾ ਨਹੀਂ ਗਿਆ ਮੇਰੇ ਤੋਂ।
ਹਾਂ, ਅੱਛਾ। ਹੂੰ। ਬਾਈ ਇਹ ਫਾਰਮ ਇਹਨਾਂ ਦਾ ਬਹੁਤ ਤਕੜਾ, ਤੁਹਾਨੂੰ ਦਿਨੇ ਦਿਖਾਵਾਂਗੇ, ਬਹੁਤ ਘੈਂਟ ਇਹਨਾਂ ਦਾ।
ਹਾਂ ਜੀ,
ਆ ਭਾਈ ਇੱਥੇ ਮੱਛਰ ਬਹੁਤ ਆ, ਲਾਈਆਂ ਵੀਆਂ ਮੱਛਰ ਵਾਲੀਆਂ ਤੇ ਧੂਈਆਂ ਧਾਈਆਂ ਲਾਈਆਂ ਵੀਆਂ।
ਬਾਈ ਇਹ ਪਤਾ ਕੀ ਆ, ਇਹਨੂੰ ਇੰਨੀ ਕੁ ਨੌਲੇਜ ਹੈ, ਆਪਾਂ ਕਹਿ ਦਿੰਦੇ ਆ ਠੀਕ ਹੈ, ਹਰੇਕ ਜਗ੍ਹਾ ਆਪਦੀ ਜਗ੍ਹਾ ਤੇ ਕੋਈ ਡਾਕਟਰ ਲਾਈਨ ਦਾ ਬੰਦਾ ਹੈ ਨਾ, ਉਹਦੀ ਆਪਦੀ ਜਗ੍ਹਾ, ਪਰ ਇਹ ਬੰਦੇ ਨੂੰ ਕੋਈ ਡਾਕਟਰ ਦੀ ਲੋੜ ਨਹੀਂ ਹੈਗੀ।
ਹੂੰ ਹੂੰ ਹਾਂ ਹੂੰ
ਕੋਈ ਵੀ ਪ੍ਰੋਬਲਮ ਆਉਂਦੀ ਹੈ, ਇਹਨੇ ਆਪੇ ਹੱਲ ਕਰ ਦੇਣੀ ਹੈ।
ਹੂੰ ਹੂੰ ਠੀਕ ਆ।
ਪਤਾ ਨਹੀਂ ਕਿਹੜੇ ਹਿਸਾਬ ਪੂਰਾ ਵੀਰੇ, ਬਾਪ ਦਾਦਿਆਂ ਦੀ ਜ਼ਿੰਦਗੀ ਲੰਘੀ ਯਾਰ।
ਐਕਸਪੀਰੀਅੰਸ ਆ ਬਾਈ ਯਾਰ। ਆਪਣੇ ਰਾਜ ਨਹੀਂ ਮੱਟ ਦਾਦੂ ਵਾਲਾ, ਉਹਦੀ ਬੇਬੇ ਨੂੰ ਤਾਂ ਉਹਨੂੰ ਬਹੁਤ ਜਾਣਕਾਰੀ ਹੈ ਯਾਰ, ਉਹ ਆਪ ਹੀ ਟੀਕੇ ਟੂਕੇ ਲਾਈ ਜਾਂਦੇ।
ਹਾਂ, ਬਿਲਕੁਲ ਬਿਲਕੁਲ,
ਪਰ ਇਹ ਜਾਣਕਾਰੀ ਹੋਣੀ ਜ਼ਰੂਰੀ ਆ ਬਾਈ, ਜਿਵੇਂ ਆਪਣੇ ਸਰਪੰਚ ਨੂੰ ਟੀਕਿਆਂ ਦੀ ਜਾਣਕਾਰੀ ਬਹੁਤ ਆ, ਹਨਾ?
ਜ਼ਰੂਰੀ, ਬਹੁਤ ਜ਼ਰੂਰੀ। ਹਾਂ, ਸਰਪੰਚ ਨੂੰ ਬਹੁਤ ਆ।
ਹਾਂ
ਇਹ ਮੈਂ ਕਹਿੰਦਾ ਯਾਰ, ਮੈਂ ਇਹਦਾ ਦੇਖਿਆ, ਇਹ ਤਾਂ ਮੈਨੂੰ ਇਹ ਕਹਿੰਦਾ ਹੁੰਦਾ ਸੀ, ਮੈਂ ਕਈ ਵਾਰ ਕੋਈ ਟੀਕਾ ਲਾਉਣ ਲੱਗ ਜਾਂ ਜਾਂ ਹੋਰ ਇਹਨਾਂ ਨੂੰ ਉਹ ਕਰਨ ਲੱਗ ਜਾਂ, ਕਹਿੰਦਾ ਯਾਰ ਛੱਡ ਯਾਰ, ਕੀ ਕਰੀ ਜਾਂਦਾ, ਇਹਦਾ ਪਤਾ ਨਹੀਂ ਕੀ ਕੁਛ ਘੋਲ ਘੋਲ ਪਿਆਉਂਦਾ ਇਹਨਾਂ ਨੂੰ, ਇਹਦਾ ਹੋਰ ਇਹ ਕੋਈ ਕਰਦਾ, ਕਦੇ ਹਲਦੀ ਪਿਆਤੀ ਕਦੇ।
ਹੂੰ ਹੂੰ। ਪਰ ਬਾਈ ਫਾਰਮ ਸਾਰਾ ਸਾਂਭਦਾ ਇਹਨਾਂ ਦੋਨਾਂ ਦਾ, ਇਹ ਦੋਨੇ ਪਾਰਟਨਰ ਨੇ, ਪਰ ਸਾਂਭਦਾ ਇਹੀ ਆ ਸਾਰਾ ਕੁਝ, ਕਰਦਾ ਘਰ ਦਾ ਕੁਝ ਹੀ ਆ।
ਖੁਸ਼ੀ ਦੇ ਸਿਰ ਤੇ ਹੀ ਆ ਵੀਰੇ, ਖੁਸ਼ੀ ਦੇ ਸਿਰ ਤੇ ਹੀ ਆ। ਮੈਂ ਤਾਂ ਤੈਨੂੰ ਪਤਾ ਵੀ ਮੰਡੀ ਕਰਕੇ, ਸੌਲੀ ਮੰਡੀ ਕਰਕੇ ਆਪਾਂ ਤਾਂ ਬਿਜ਼ੀ ਰਹਿੰਦੇ ਉੱਧਰ।
ਹੂੰ।
ਇਹ ਇਹ ਸਾਰਾ ਕੰਮ ਇਹਦੇ ਹੱਥ 'ਚ ਆ, ਆਲ ਨਾਲ ਆ ਇਹ।
ਤੇ ਠੀਕ ਆ ਖੁਸ਼ੀ ਬਾਈ, ਕੋਈ ਹੋਰ ਜਾਣਕਾਰੀ ਕਿਨੇ ਲੈਣੀ ਹੋਈ ਬਾਈ, ਤੁਹਾਨੂੰ ਨੰਬਰ ਅਵਤਾਰ ਦਾ ਵੀ ਪਾ ਦੂੰਗਾ ਮੈਂ, ਖੁਸ਼ੀ ਦਾ ਵੀ ਪਾ ਦੂੰਗਾ, ਤੁਸੀਂ ਫੋਨ ਕਰ ਲਿਓ।
ਠੀਕ ਹੈ ਜੀ।
ਪਰ ਖੁਸ਼ੀ ਨੂੰ ਵਿਚਾਰੇ ਨੂੰ ਇਹ ਹੈਗਾ ਸਾਧ ਬੰਦਾ, ਪਰ ਤੁਸੀਂ ਕਮੈਂਟ ਕਰ ਦਿਓ, ਤੁਹਾਨੂੰ ਖੁਸ਼ੀ ਉਹ ਚੀਜ਼ ਦਾ ਜਵਾਬ ਦਿਓ ਜੇ ਕਿਸੇ ਨੂੰ ਕੋਈ ਜਾਣਕਾਰੀ ਚਾਹੀਦੀ ਆ। ਖੁਸ਼ੀ, ਹੁਣ ਉਮਰ ਕਿੰਨੀ ਆ ਬਾਈ ਤੇਰੀ?
ਮੇਰੀ ਉਮਰ ਹੈਗੀ ਪਚਵੰਜਾ ਸਾਲ ਦੀ ਜੀ।
ਮਤਲਬ ਤੇਰਾ ਬੱਕਰੀਆਂ ਦਾ ਐਕਸਪੀਰੀਅੰਸ ਕਿੰਨੇ ਸਾਲ ਦਾ ਹੋ ਗਿਆ?
ਮੇਰਾ ਸਮਝ ਲਾ ਮੈਂ ਹਾਂ ਸੋਲਾਂ ਹਾਂ।
ਪਚਵੰਜਾ ਸਾਲ ਦਾ ਹੀ ਹੋ ਗਿਆ। ਸੋਲਾਂ ਸਾਲ ਦਾ ਲੱਗਿਆ ਮੈਂ।
ਹਾਂ, ਸੋਲਾਂ ਸਾਲ ਦਾ ਲੱਗਿਆ।
ਪ੍ਰੀਤ, ਆਪਾਂ ਇੱਕ ਗੱਲ ਦੀ ਗੌਰ ਕਰੀਏ।
ਹਾਂਜੀ ਬਾਈ।
ਮੇਰਾ ਸਰੀਰ ਤੇ ਇਹਦਾ ਸਰੀਰ।
ਹਾਂ ਸਹੀ ਗੱਲ ਆ।
ਚਾਲੀ ਸਾਲ, ਤਰਤਾਲੀ ਸਾਲ ਦੀ ਉਮਰ ਹੈ, ਇਹਦੀ ਪਚਵੰਜਾ ਦੀ ਹੈ, ਛੜੀ ਵਰਗਾ ਸਰੀਰ ਪਿਆ ਵੀਰੇ।
ਹੂੰ। ਛਟੀ ਵਰਗਾ ਬਾਈ, ਸਹੀ ਗੱਲ।
ਪਾਣੀ ਜਿੱਥੇ ਮਰਜ਼ੀ ਚਾੜਦੇ, ਉੱਥੇ ਚੜ ਚੜ ਕੇ ਤੋੜ ਦਿਓ।
ਨਹੀਂ, ਪਰ ਉਹ ਸਰੀਰ ਯਾਰ ਸ਼ੰਟ ਹੈ ਵਾ ਬਾਈ ਯਾਰ।
ਹਾਂ, ਪੂਰਾ ਜੀ ਪੂਰਾ।
ਤੇ ਠੀਕ ਆ ਦੋਸਤੋ, ਤੇ ਪ੍ਰੀਤ ਸਿਆਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰਦੇ ਰਿਹਾ ਕਰੋ। ਕਹਿ ਦੇ ਮਾੜਾ ਜਿਹਾ ਤੂੰ ਕਿ ਸਬਸਕ੍ਰਾਈਬ ਤੇ ਫੋਲੋ ਕਰ ਦਿਆ ਕਰੋ ਯਾਰ, ਕਹਿ ਦੇ ਖੁਸ਼ੀ।
ਸਬਸਕ੍ਰਾਈਬ ਤੇ ਫੋਲੋ ਕਰ ਦਿਆ ਕਰੋ ਬਾਈ।
ਹਾਂ, ਤੇ ਪ੍ਰੀਤ ਸਿਆਂ ਚੈਨਲ ਨੂੰ,
ਕੀ ਸ਼ਾਹ ਸੈਲਰ ਨੂੰ, ਪ੍ਰੀਤ ਨੂੰ ਫੋਲੋ ਕਰ ਲਿਆ ਕਰੋ ਬਾਈ ਜੀ।
ਪ੍ਰੀਤ ਨੂੰ ਫੋਲੋ ਕਰ ਲਿਆ ਕਰੋ। Preet Syaan ਨੂੰ, ਹਾਂ, ਫੋਲੋ ਕਰ ਫੋਲੋ ਕਰ ਲਓ ਤੁਗੇ, ਨਵੀਆਂ ਨਵੀਆਂ ਵੀਡੀਓ ਦੇਖਣ ਲਈ ਪ੍ਰੀਤ ਸਿਆਂ ਨੂੰ ਫੋਲੋ ਕਰ ਲਓ।
ਪ੍ਰੀਤ ਸਿਆਂ ਨੂੰ ਕਰ ਲਿਆ ਕਰੋ ਬਾਈ। ਹਾਂ। ਬਾਈ।
ਹਾਂ, ਤੇ ਲਵ you ਕਹਦੇ ਸਾਰਿਆਂ ਨੂੰ ਪਿਆਰ ਭਰਾ।
ਫੋਲੋ ਕਰ ਲਓ। ਲਵ ਜੀ ਜੀ। ਸਾਰਿਆਂ ਨੂੰ ਲਵ ਜੀ, ਪਿਆਰ ਭਰਿਆ।
ਲੱਕ ਭਰ ਕੇ।
ਲੱਕ ਭਰ।